ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ ਪਹੁੰਚੇ ਹੋਏ ਹਾਂ। ਤੁਹਾਡੇ ਲਈ ਅੱਜ ਆਪਾਂ Sonalika DI 55 ਲੈ ਕੇ ਆਏ ਹਾਂ ਤੇ ਆਪਾਂ ਤੁਹਾਨੂੰ ਦਿਖਾਉਣਾ ਟਰੈਕਟਰ ਸਾਰਾ। ਇਹ 6 16 ਦੇ ਟਾਇਰ ਨੇ ਜੀ ਇਹਦੇ, ਮਗਰਲੇ ਹੈਗੇ ਨੇ 14 ਦੇ ਟਾਇਰ ਜੀ, ਗੁੱਡੀਅਰ ਦੇ ਟਾਇਰ ਨੇ ਜੀ ਚਾਰੇ। DI 55 Sonalika international. ਰੰਗ ਪੇਂਟ ਸਾਰਾ ਨਾਲ ਦਾ ਜੀ। DI 55 2 speed ਦੇ ਵਿੱਚ ਹੈ ਜੀ ਇਹ, ਸੈਂਟਰ ਗੇਅਰ ਹੈ ਜੀ, ਛਤਰੀ ਨਾਲ ਆ ਜੀ ਇਹਦੀ, ਦੇਖ ਸਕਦੇ ਹੋ। 14 ਟਾਇਰ ਨੇ ਜੀ ਇਹਦੇ, ਬੀਟ ਲੱਗੇ ਹੋਏ ਨੇ। ਮਗਰਾੜ ਵਗੈਰਾ ਬਿਲਕੁਲ ਸਾਫ਼ ਪਏ ਨੇ, ਡਰਾਵਲ ਹੈ ਨਹੀਂ ਇਹਦੇ ਨਾਲ, ਦੇਖਦੇ ਹੋ ਤੁਸੀਂ, ਡੰਡਾ ਸਮੇਤ ਹੈ ਜੀ ਇਹਦੇ। ਛੇ ਝਿਰੀ ਦੇ ਵਿੱਚ ਹੈ ਜੀ ਇਹ ਟਰੈਕਟਰ। ਦੂਜੀ ਸਾਈਡ ਚੈੱਕ ਕਰ ਲਓ ਜੀ। ਦੂਜੇ ਪਾਸੇ ਵੀ ਬੀਟ ਲੱਗੇ ਹੋਏ ਨੇ, ਰੰਗ ਪਰ ਓਰਿਜਨਲ ਸਾਰਾ ਜੀ। DI 55 Sonalika international ਸੀ, ਮੂਹਰਲੇ ਸੀ 16 ਦੇ ਟਾਇਰ ਨੇ ਜੀ, ਮਗਰਲੇ 14 ਦੇ ਟਾਇਰ ਨੇ। ਚਾਰ ਸਿਲੰਡਰ ਦੇ ਵਿੱਚ ਹੈ ਜੀ ਇਹ। ਜੇ ਕੋਈ ਵੀਰ ਖਰੀਦਣਾ ਚਾਹਵਾਨ ਆ ਤਾਂ ਆਪਾਂ ਫੋਨ ਨੰਬਰ ਦੱਸ ਦਾਂਗੇ, ਤੁਸੀਂ ਕਾਲ ਕਰਕੇ ਇਹ ਟਰੈਕਟਰ ਖਰੀਦ ਸਕਦੇ ਹੋ ਜੀ। 2005 ਮਾਡਲ ਆ ਜੀ, 2,95,000 ਰੁਪਏ ਟਰੈਕਟਰ ਦੀ ਡਿਮਾਂਡ ਹੈ ਜੀ ਇਹਦੀ। ਵਧੀਆ ਬੰਪਰ ਲੱਗਿਆ ਮੂਹਰੇ, ਤੁਸੀਂ ਚੈੱਕ ਕਰ ਸਕਦੇ ਹੋ ਜੀ।